ਲਾ ਦੇ। ਲੈ ਵੀ ਦੂਜੇ ਆਪਣੇ ਰਾਜੇ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ? ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ ਸੈੱਟ ਆ ਜੀ, ਤੁਸੀਂ ਸੁਣਾਓ ਜੀ?
ਹਾਂ, ਸੈੱਟ ਆ। ਹੁਣ ਆਹ ਜਿਹੜਾ ਤੁਸੀਂ ਮਤਲਬ ਫਿਟਿੰਗ ਕਰ ਰਹੇ ਆ, ਹੈ ਨਾ, ਜਿਹੜੀ ਆ ਵੱਡੇ ਸੈੱਟ ਦੀ, ਹਾਂ ਵੀ ਇਹ ਸਮਾਨ ਤਾਂ ਲਿਆ ਆਪਣੇ ਸਰਦਾਰ ਸੁਖਬੀਰ ਸਿੰਘ ਸਰਪੰਚ ਕਾ ਪਰਿਵਾਰ ਇੱਕ, ਤੇ ਇੱਕ ਹੈਗਾ ਆਪਣਾ ਸ਼ਿੰਗਾਰੇ ਦਾ ਮੁੰਡਾ ਬਾਗੂ, ਇਹ ਲੈ ਕੇ ਇਹਨਾਂ ਦੋਹਾਂ ਨੇ ਅੱਧੋ ਅੱਧੀ ਜਾਣੀ ਖਰਚ ਕਰਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਾਗੂ ਬਾਗੂ, ਹਾਂਜੀ। ਹਾਂਜੀ ਹਾਂਜੀ, ਇਹਨਾਂ ਨੇ ਦੋਨਾਂ ਨੇ ਰੱਖੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ।
ਤੇ ਮਹਾਰਾਜ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵੀ ਰੱਖੇ। ਹਾਂ, ਕੀ ਕੀ ਗੱਲ ਤੇਰੇ ਨਾਲ ਹੋਈ ਉਹਨਾਂ ਦੀ?
ਉਹ ਕਹਿੰਦੇ ਵੀ ਇੱਥੇ ਆਪਣੇ ਪੰਜ ਲਾਈਟਾਂ ਉਧਰਲੇ ਪਾਸੇ ਤੇ ਪੰਜ ਇੱਧਰਲੇ ਪਾਸੇ, ਤੇ ਬਾਕੀ ਇੱਕ ਦੋ ਪੱਖਿਆਂ ਨੂੰ ਪੁਆਇੰਟ ਵੀ ਛੱਡ ਦਿਓ, ਤੇ ਬਾਕੀ ਇੱਧਰਲੇ ਪਾਸੇ ਆਪਣੇ ਮਗਰਲੇ ਪਾਸੇ ਇੱਕ ਉਧਰਲੇ ਪਾਸੇ ਬੋਰਡ ਲਾ ਦੇਣਾ, ਇੱਕ ਇੱਧਰਲੇ ਪਾਸੇ, ਪੂਰਾ ਹੈਵੀ ਵੀ ਭਲਾ ਚਾਰ ਪੰਜ ਕੂਲਰ ਲੱਗ ਜਾਣ ਇੱਧਰ, ਗਰਮੀ ਦੇ ਵਿੱਚ ਸੰਗਤ ਨੂੰ ਔਖਾ ਨਾ ਹੋਵੇ, ਵੀ ਵਧੀਆ ਤਰੀਕੇ ਨਾਲ ਕਰਨਾ ਕੰਮ ਪੂਰਾ।
ਹੂੰ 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 ਹੈਵੀ ਹੈਵੀ। ਹੂੰ ਠੀਕ ਆ, ਠੀਕ ਆ, ਠੀਕ ਆ।
ਹਾਂ, ਤੇ ਬਾਕੀ ਜਦੋਂ ਛੱਡਦੀਆਂ ਰਾਤ ਨੂੰ ਲਾਈਟਾਂ ਜਗਮਗ ਜਗਮਗ ਹੋ ਜਾਣੀ ਜੀ, ਤੇ ਪਤਾ ਲੱਗੂ ਵੀ ਫਾਈਟਿੰਗ ਹੋਈ ਆ।
ਹਾਂ, ਠੀਕ ਆ, ਠੀਕ ਆ।
ਹਾਂਜੀ, ਬਹੁਤ ਵਧੀਆ ਕੰਮ।
ਹਾਂ, ਤੇ ਇਹ ਦੂਜਾ ਆਪਣਾ ਫਿਰ ਕਿੰਨਾ ਟਾਈਮ ਕਿੰਨਾ ਕੁ ਲੱਗ ਜੂਗਾ ਇਹਨੂੰ ਤੈਨੂੰ ਫਿੱਟ ਕਰਦੇ ਨੂੰ?
ਹਾਂਜੀ, ਅਸੀਂ ਨਿਬੇੜ ਆਪਣਾ ਦੋ ਕੁ ਦਿਨਾਂ ਚ ਨਿਬੇੜ ਦਾਂਗੇ ਜੀ।
ਠੀਕ ਆ। ਚਲੋ ਅੱਜ ਮੀਂਹ ਮੂੰਹ ਪੈਂਦਾ ਕਰਕੇ ਹੀ ਆ, ਨਹੀਂ ਤਾਂ ਅੱਜ ਕੁਛ ਨਿਬੜਣਾ।
ਹਾਂਜੀ, ਦੋ ਕੁ ਦਿਨਾਂ ਚ ਓਕੇ। ਹਾਂ, ਮੀਂਹ ਦਾ ਕਰਕੇ ਥੋੜ੍ਹਾ ਜਿਹਾ ਹੁਣ ਕੰਮ ਡੈਕ ਡੈਕ ਥੋੜ੍ਹਾ ਹਵਾ ਹਵਾ ਨਾਲ ਬਾਛੜੇ ਹੁੰਦੀ ਨਾ ਇੱਧਰ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਔਖਾ, ਨਹੀਂ ਤਾਂ ਬਸ।
ਹੂੰ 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 ਆਹ ਸਮਾਨ ਵੀ ਗਿੱਲਾ ਹੁੰਦਾ, ਤਾਰਾਂ ਤੂਰਾਂ ਵੀ ਗਿੱਲੀਆਂ ਹੁੰਦੀਆਂ।
ਹਾਂ, ਤਾਰਾਂ ਦਾ ਕੰਮ ਆ, ਫਿਰ ਗਿੱਲੀਆਂ ਉਵੇਂ ਪਾਈਪਾਂ ਪੂਪਾਂ ਦੇ ਵਿੱਚ ਪੈ ਜਾਣੀਆਂ, ਔਖਾ ਹੁੰਦਾ ਜੀ।
ਹਾਂ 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 ਜਿਹੜੀ ਤੈਨੂੰ ਸਾਰਾ ਜੇ ਕੋਈ ਦੇਣਾ ਲੈਣਾ ਉਸ ਪਰਿਵਾਰ ਨੂੰ ਹੀ ਆ, ਹੈਂ?
ਹਾਂ, ਸਾਰਾ ਕੁ ਉਹਨਾਂ ਨੇ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਉਹਨਾਂ ਨੇ ਸੇਵਾ ਕਰਾਈ, ਆਪਾਂ ਵੀ ਸੇਵਾ ਕਰ ਰਹੇ ਹਾਂ ਜੀ।
ਹਾਂ, ਆਹੋ ਮੈਨੂੰ ਵੀ ਕੱਲ੍ਹ ਕਹਿ ਕੇ ਗਏ ਸੀ ਮੇਰੇ ਕਹਿੰਦੇ ਚਾਚਾ ਵੀ ਕੋਈ ਆਪਣਾ ਬੰਦਾ ਨਾ ਕੋਈ ਉਹਨਾਂ ਨੂੰ ਦਖਲਅੰਦਾਜ਼ੀ ਦੇਵੇ, ਵੀ ਉਹਨਾਂ ਨੂੰ ਸਾਡਾ ਸਮਝਾਇਆ ਵਾ ਤੇ ਉਹਨਾਂ ਨੇ ਫਿੱਟ ਕਰ ਲੈਣ ਦਿਓ।
ਹਾਂਜੀ। ਹਾਂਜੀ ਹਾਂਜੀ। ਸਮਾਨ ਵੀ ਉਹਨਾਂ ਨੇ ਪੂਰਾ ਸਿਰੇ ਦਾ ਲਿਆ ਕੇ ਦਿੱਤਾ ਸੱਚਦੇਵ ਤੋਂ ਜੀ, ਇੱਕ ਨੰਬਰ ਜਮਾ।
ਹਾਂ, ਅੱਛਾ, ਠੀਕ ਆ, ਠੀਕ ਆ, ਬਹੁਤ ਵਧੀਆ।
ਹਾਂਜੀ, ਪੂਰਾ ਸਿਰੇ ਦਾ ਸਮਾਨ ਲਾਉਣਾ ਸਾਰਾ।
ਹਾਂ, ਮਹਾਰਾਜ ਬਾਈ ਤੰਦਰੁਸਤੀ ਵੀ ਦੇਊਗਾ ਉਹ ਪਰਿਵਾਰ ਨੂੰ ਫਿਰ।
ਹਾਂ, ਉਹ ਕਹਿੰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ।
ਹਾਂ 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 ਹਾਂ
ਤੇ ਸਮਾਨ ਹੈ ਪੂਰਾ ਸਿਰਾ ਸਮਾਨ ਲਿਆ ਕੇ ਦਿੱਤਾ ਉਹਨਾਂ ਨੇ। ਉਹ ਕਹਿੰਦੇ ਕਿਰਸ ਨਹੀਂ ਕਰਨੀ ਕਿਸੇ ਚੀਜ਼ ਦੀ, ਇੱਕ ਨੰਬਰ ਲਾਉਣਾ ਸਾਰਾ ਸਮਾਨ।
ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਤੇ ਆਪਾਂ ਬਾਬੇ ਦੇ ਇੱਥੇ ਆਪਣੇ ਵੀ ਅੰਦਰ ਇੱਕ ਤਾਂ ਜਿਹੜਾ ਆਪਣਾ ਅ, ਦਰਬਾਰ ਸਾਹਿਬ ਆ, ਤੇ ਇੱਕ ਜਿਹੜਾ ਆਪਣਾ ਵੱਡਾ ਹਾਲ ਆ ਉੱਧਰ, ਉਹ ਦਰਬਾਰ ਸਾਹਿਬ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਦੋਨਾਂ ਦੇ ਵਿੱਚ ਨਾ ਜਿਹੜੀ ਉਹ ਫਿਟਿੰਗ ਸੈੱਟ ਕਰਨੀ ਆ ਸਾਰੀ।
ਐ ਕਰ ਦਾਂਗੇ ਸੈੱਟ ਜੀ ਉਹ ਵੀ ਆਪਾਂ।
ਹਾਂ, ਸੁੱਚਾਂ ਸਾਚਾਂ ਨਵੀਆਂ ਲਾ ਦੀ ਤੇ ਤਾਰਾਂ ਤੂਰਾਂ ਜੇ ਉਹਨਾਂ 'ਚ ਕੋਈ ਕਟਿੰਗ ਹੋਈ ਤਾਂ ਪਾ ਦੀ, ਤੇ ਜੇ ਉਹ ਲੋਟ ਆਉਂਦੀਆਂ ਤਾਂ ਤਾਰਾਂ ਵਧੀਆ ਉਹ ਤਾਂ।
ਹਾਂਜੀ ਹਾਂਜੀ। ਹਾਂ, ਨਹੀਂ ਆਪਾਂ ਉਹਦੀ ਫੀਡਿੰਗ ਨਵੀਂ ਹੀ ਕਰਨੀ ਹੈ ਜੀ, ਪਰ ਟਾਈਮ ਹੋ ਗਿਆ ਉਹਨੂੰ ਬਾਹਲਾ ਫੀਡਿੰਗ ਹੋਈ ਨੂੰ, ਤੇ ਉਹ ਆਪਾਂ ਸਾਰੀ ਨਵੇਂ ਸਿਰੋਂ ਹੀ ਕਰਨਾ ਕੰਮ।
ਹਾਂ ਵਾ ਬਾਹਲਾ। ਹਾਂ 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 ਹਾਂ, ਬਸ ਠੀਕ ਆ, ਠੀਕ ਆ। ਉਹ ਉਹ ਇਉਂ ਆ ਨਾ, ਉਹ ਹੁਣ ਆਪਾਂ ਨੂੰ ਦਰਬਾਰ ਸਾਹਿਬ 'ਚ ਜਾਂ ਡਰ ਲੱਗਦਾ ਵੀ ਕਿਤੇ ਆਪ 'ਚ ਛਾਟ ਛੂਟ ਹੋ ਕੇ ਕਿਤੇ ਅੱਗੋਂ ਕਿਤੇ ਨਾ ਚੱਕਰ ਬਣ ਜੇ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਣਾ ਜ਼ਰੂਰੀ ਹੈ ਜੀ ਕੰਮ ਕਰਨ ਵਾਲਾ ਉਹ ਉਹ ਕਿਉਂਕਿ ਹਾਂ।
ਹਾਂ, ਨਹੀਂ ਉਹ ਵੀ ਆਪਾਂ ਕਹਿੰਦੇ ਮਹਾਰਾਜ ਦੀ ਕਿਰਪਾ ਚਾਹੀਦੀ ਆ, ਕੋਈ ਸੇਵਾਦਾਰ ਆ ਜੇ।
ਹਾਂਜੀ, ਆਜੂ ਭੇਜੂ ਮਹਾਰਾਜ ਆਪੇ ਕੋਈ ਨਾ ਕੋਈ।
ਹਾਂ, ਭੇਜੋ ਮਹਾਰਾਜ ਆਪੇ ਕੋਈ ਆ ਗਿਆ ਤੇ ਆਪਾਂ ਉਹ ਲਾਈਟਾਂ ਕਰ ਹੀ ਦੇਣੀਆਂ।
ਹਾਂਜੀ, ਸੱਚੇ ਪਾਤਸ਼ਾਹ। ਹਾਂ, ਉਹ ਆਪਣਾ ਬਾਹਲਾ ਜ਼ਰੂਰੀ ਕੰਮ ਆ ਜੀ ਉਹ ਵੀ।
ਉਹ ਵੀ ਜ਼ਰੂਰੀ ਕੰਮ ਆ।
ਹਾਂਜੀ
ਤੇ ਹੋਰ ਜਿਹੜਾ ਵੱਡਾ ਤੂੰ ਕੱਲ੍ਹ ਕੱਲ੍ਹ ਲੱਗਿਆ ਰਿਹਾ ਅੰਦਰ, ਤੇ ਉਹ ਤੁਹਾਡਾ ਸੈੱਟ ਹੋ ਗਿਆ ਕੰਮ?
ਹਾਂਜੀ। ਕੱਲ੍ਹ ਆਪਾਂ ਉਹ ਲਾ ਦੀਆਂ ਸੁੱਚਾਂ ਬਹੁਤ ਤਕੜੀਆਂ ਹੈਵਲ ਕੰਪਨੀ ਦੀਆਂ ਲਾਈਆਂ ਜੀ ਉਹ ਵੀ।
ਠੀਕ ਆ।
ਤੇ ਉਹ ਆਪਾਂ ਹੁਣ ਪ੍ਰੋਜੈਕਟ ਅੱਡੋ ਅੱਡੀ ਕਰਤਾ, ਜਿਹੜਾ ਦੀਵਾਨ ਹਾਲ ਆ ਉਹਦੀ ਅੱਡ ਸੁੱਚ ਕਰਤੀ, ਇੱਕ ਲੰਗਰ ਹਾਲ ਤੇ ਦੀਵਾਨ ਹਾਲ ਇਕੱਠਾ ਕਰਤਾ।
ਹੂੰ ਅੱਗੇ ਆਪਣਾ ਹਾਂ, ਅੱਗੇ ਆਪਣਾ ਦੀਵਾਨ ਲੱਗੇ ਉੱਥੇ, ਉਹਦੇ ਬਹੁਤ ਚਿਰ ਖੜੀ ਰਹੀ ਆ ਉਹ, ਇਸ ਕਰਕੇ।
ਨਹੀਂ ਨਹੀਂ, ਹੁਣ ਨਹੀਂ ਖੜਦੀ ਜੀ।
ਠੀਕ ਆ,
ਹਾਂ, ਹੁਣ ਪੂਰਾ ਕਰੜਾ ਕਰਕੇ ਕਰਤਾ ਕੰਮ।
ਬਸ ਠੀਕ ਆ, ਠੀਕ ਆ, ਠੀਕ।
ਤੇ ਬਾਕੀ ਜਿਵੇਂ ਆਪਣੇ ਵੱਡੇ ਡੇਰੇ ਗੁਰਦੁਆਰਾ ਸਾਹਿਬ ਲੱਗੀਆਂ ਸੁੱਚਾਂ, ਉਵੇਂ ਸਿਸਟਮ ਲਾਤਾ ਆਪਾਂ ਇੱਥੇ ਵੀ।
ਹਾਂ, ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ।
ਤੇ ਉੱਥੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਕਦੇ ਕਦੇ ਪਰੇਸ਼ਾਨੀ ਨਹੀਂ ਤੇ ਇੱਥੇ ਵੀ ਨਹੀਂ ਆਉਣੀ।
ਇੱਥੇ ਆਵੇ ਹੀ ਨਾ, ਆਵੇ ਹੀ ਨਾ ਯਾਰ।
ਹਾਂ, ਆਉ- ਆਉਣੀ ਆਉਣ ਦੇਣੀ ਨਹੀਂ ਆਪਾਂ ਇੱਥੇ ਵੀ।
ਇਹ ਜਦੋਂ ਯਾਰ ਵਾਹਿਗੁਰੂ ਹੁਣ ਆਪਣੀਆਂ ਆਹ ਜਿਹੜੀਆਂ ਬਣ ਰਹੇ ਆਪਾਂ ਬਣਾ ਰਹੇ ਆ, ਇਹਦਾ ਰਹਿੰਦੀ ਦੁਨੀਆ ਤਾਂ ਹੀ ਨਾਂ ਰਹਿਣਾ ਇਹ ਬਾਬੇ ਦੇ।
ਹਾਂਜੀ, ਨਾ ਰਹਿਣਾ ਹੀ ਨਾ ਰਹਿਣਾ।
ਹਾਂ, ਜਦੋਂ ਬਾਬੇ ਦੇ ਤੁਸੀਂ ਸੇਵਾ ਕਰਦੇ, ਮਹਾਰਾਜ ਥੋਥੋਂ ਵੀ ਨਹੀਂ ਘੁੱਲ ਪਾਉਂਦਾ।
ਹਾਂਜੀ, ਸੱਚੇ ਪਾਤਸ਼ਾਹ।
ਵਧੀਆ ਆਪਦੇ ਹੱਥੀਂ ਕਮਾਈ ਕਰਕੇ ਰੋਟੀ ਪਾਣੀ ਖਾਂਦੇ ਆ ਯਾਰ, ਇਹੀ ਆ ਸਭ ਕੁਛ।
ਹਾਂਜੀ ਹਾਂਜੀ ਹਾਂਜੀ, ਬਾ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਤੁਰੇ ਫਿਰਦੇ ਜੀ ਬਸ ਉਹਨਾਂ ਦੀ।
ਹਾਂ, ਤੁਰੇ ਫਿਰਦੇ ਬਿਲਕੁਲ। ਬਿਜਲੀ ਦਾ ਕੰਮ ਆ ਯਾਰ, ਕਿਤੇ ਹਾਂ ਕਿਤੇ ਮਾਮੂਲੀ ਤਾਂ ਗੱਲ ਹੈ ਨਹੀਂ ਇਹ।
ਹਾਂਜੀ, ਗੁਰੂ ਘਰਾਂ ਦੇ ਕਰੀ ਦੀਆਂ ਸੇਵਾ ਤੇ ਮਹਾਰਾਜ ਤੰਦਰੁਸਤੀ ਰੱਖਦਾ ਸੱਚੇ ਪਾਤਸ਼ਾਹ।
ਸ਼ਾਰਟ ਵੀ ਲੱਗ ਸਕਦੀ ਆ, ਉਹ ਵੀ ਹੋ ਸਕਦਾ, ਵੀ ਕੁਛ ਬਣ ਸਕਦੇ ਆ, ਮਹਾਰਾਜ ਆਪੇ ਬਚਾਉਂਦਾ।
ਹਾਂਜੀ ਹਾਂਜੀ ਹਾਂਜੀ, ਬਾ ਮਹਾਰਾਜ ਨੂੰ ਫਿਕਰ ਆ ਜੀ।
ਹਾਂ ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੇ ਪਾਤਸ਼ਾਹ ਦੀ ਕਿਰਪਾ ਨਾਲ ਗੁਰੂ ਘਰਾਂ 'ਚ ਕਰੀ ਦੀ ਸੇਵਾ ਤੇ ਮਹਾਰਾਜ ਆਪੇ ਹੱਥ ਦੇ ਕੇ ਰੱਖਦਾ ਜੀ।
ਆਪੇ ਹੱਥ ਦੇ ਕੇ ਰੱਖਦਾ। ਊਂ ਵੈਸੇ ਤਾਂ ਤੇਰਾ ਆਪਣੀ ਜਿੰਨੀਆਂ ਸਾਰੀਆਂ ਜਗ੍ਹਾ 'ਚ ਕੰਮ ਤੇਰਾ ਹੀ ਹੋਊਗਾ ਕੋਠੀਆਂ ਕਾਠੀਆਂ 'ਚ, ਕਿਉਂਕਿ ਹੁਣ ਆਪਣੇ ਬਿਜਲੀ ਵਾਲੇ ਬਹੁਤੇ ਹੈ ਨਹੀਂ ਨਾ।
ਹਾਂਜੀ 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 ਮਹਾਰਾਜ। ਹਾਂ, ਬਾਕੀ ਛੇਵੇਂ ਪਾਤਸ਼ਾਹ ਕਰੀਦਾ ਕੰਮ, ਬਾਕੀ ਆਪਣੇ ਇੱਥੇ ਹੋ ਗਿਆ ਬਾਬਾ ਭਾਈ ਸੰਗਰਾਮ ਜੀ ਦੇ ਤੇ ਬਾਵੇ ਵਾਲੇ ਵੀ ਜਾਈਦਾ।
ਹਾਂ, ਘਰਾਂ 'ਚ ਵੀ ਸਾਰਿਆਂ ਦੇ ਤੂੰ ਹੀ ਕਰਿਆ, ਘਰਾਂ 'ਚ ਵੀ ਤੂੰ ਹੀ ਕਰਿਆ।
ਹਾਂਜੀ, ਘਰਾਂ 'ਚ ਵੀ ਆਪਣੇ ਕੋਟਿਆਂ 'ਚ ਇੱਧਰ ਆਪਾਂ ਹੀ ਕਰੀਦਾ ਜੀ।
ਹਾਂ, ਤੁਸੀਂ ਕਰਦੇ ਆ।
ਹਾਂਜੀ, ਬਾਕੀ ਹੋਰ
ਬਹੁਤ ਵਾਹਿਗੁਰੂ ਦੀ ਕਿਰਪਾ ਤੇਰੇ ਤੇ ਯਾਰ, ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ।
ਮਹਾਰਾਜ ਦੀ ਪੂਰੀ ਕਿਰਪਾ ਫੁੱਲ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਜੀ।
ਹਾਂ, ਬਸ ਐਂ ਯਾਰ ਚੜ੍ਹਦੀ ਕਲਾ ਰੱਖੇ ਬਾਪਾ ਦਾ ਕਰੇ, ਸਭ ਮਹਾਰਾਜ ਤੰਦਰੁਸਤੀਆਂ ਬਖਸ਼ੇ, ਕਿਉਂਕਿ ਦੁਨੀਆ ਤੋਂ ਚਲੇ ਸਭ ਨੇ ਜਾਣਾ, ਰਹਿਣਾ ਤਾਂ ਇੱਥੇ ਕਿਸੇ ਨੇ ਨਹੀਂ ਤੇ ਨਾ ਹੀ ਰਹਿ ਜਾਂਦੇ ਆ।
ਸੱਚੇ ਸਾਰਿਆਂ ਨੇ ਜਾਣਾ ਜੀ, ਨਾ ਹੀ ਰਹਿ ਜਾਣੇ ਜੀ ਮਹਾਰਾਜ।
ਜਿਹੜਾ ਬੰਦਾ ਇੱਥੇ ਸੇਵਾ ਕਰਦਾ, ਕੰਮ ਕਰਦਾ, ਦਾਨ ਕਰਦਾ, ਹਾਂ, ਉਹਨਾਂ ਦਾ ਵੀ ਯਾਰ ਦਿਲ ਖੁਸ਼ ਹੋਊਗਾ ਜਦੋਂ ਇੱਥੇ ਸੋਹਣਾ ਲਾਈਟਾਂ ਜਗੀਆਂ ਤੇ ਫਿਟਿੰਗ ਫੁਟਿੰਗ ਬਹੁਤ ਵਧੀਆ ਹੋ ਗਈ, ਤੇ ਉਸ ਪਰਿਵਾਰ ਦਾ ਵੀ ਯਾਰ।
ਆਹ ਫਲਾਨੇ ਬੰਦੇ ਨੇ ਕੰਮ ਕੀਤਾ ਸੀ ਇੱਥੇ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਮਨ ਖੁਸ਼ ਹੋਊਗਾ ਜੀ।
ਹਾਂ, ਕੱਲ੍ਹ ਆਪਦੀ ਮੰਮੀ ਦਾ ਆਪਰੇਸ਼ਨ ਕਰਾ ਕੇ ਲਿਆ, ਮਹਾਰਾਜ ਪਤਾ ਕਹਿੰਦੇ ਵੀ ਠੀਕ ਕਰੇ ਉਹਨੂੰ, ਤੰਦਰੁਸਤੀ ਬਖਸ਼ੇ, ਹਾਂ, ਚੜ੍ਹਦੀ ਕਲਾ ਰੱਖੇ।
ਸੱਚੇ ਪਾਤਸ਼ਾਹ ਉਹਨੂੰ ਤੰਦਰੁਸਤੀ ਬਖਸ਼ੇ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਉਹਨਾਂ ਨੂੰ।
ਹਾਂ, ਤੇ ਜਿਹੜਾ ਉਹਨਾਂ ਨੇ ਵਿਚਾਰਿਆਂ ਨੇ ਚਲੋ ਆਪਾਂ ਨੂੰ ਬਿਜਲੀ ਦੀਆਂ ਲਾਈਟਾਂ ਜਗਾਈਆਂ, ਪਰਮਾਤਮਾ ਉਹਨਾਂ ਦੇ ਘਰੇ ਵੀ ਲਾਈਟਾਂ ਹੀ ਜਗਾਵੇ।
ਉਹਨਾਂ ਦੇ ਘਰੇ ਵੀ ਲਾਈਟਾਂ ਜਗਾਵੇ ਮਹਾਰਾਜ ਸੱਚੇ ਪਾਤਸ਼ਾਹ।
ਹਾਂ, ਠੀਕ ਆ, ਓਕੇ, ਸਤਿ ਸ੍ਰੀ ਅਕਾਲ।
ਹਾਂਜੀ, ਓਕੇ ਜੀ, ਸਤਿ ਸ੍ਰੀ ਅਕਾਲ।